ਪੰਜਾਬ ਪੱਖੀ ਹੋ ਤੁਸੀਂ। ਜਦੋਂ ਅਡਾਨੀ ਨੇ ਆ ਸੜਕ ਕੱਢੀ ਆ, ਉਹ ਵੀ ਤਾਂ ਭਈਏ ਹੀ ਹੈ। ਉਹ ਜਿਹੜਾ ਅੰਬਾਨੀ ਆ ਤੁਹਾਡਾ ਸ਼ੈਲੋ ਗੋਦਾਮ ਖੋਲ ਰਿਹਾ, ਉਹ ਵੀ ਤਾਂ ਭਈਆ ਹੈ। ਆ ਜਿਹੜੀਆਂ ਸਾਰੀਆਂ ਮੰਡੀਆਂ ਤੇ ਕਬਜ਼ਾ ਕਰੀ ਜਾਂਦੇ ਨੇ, ਉਹ ਕੌਣ ਨੇ? ਉਹ ਵੀ ਤਾਂ ਬਾਹਰਲੇ ਸਟੇਟਾਂ ਦੇ ਨੇ। ਤੁਸੀਂ ਉਹਨਾਂ ਦਾ ਵਿਰੋਧ ਤਾਂ ਕਦੇ ਕੀਤਾ ਨਹੀਂ। ਆਪ ਤੋਂ ਮੋੜਾ ਜਿਹੜੇ ਤੁਹਾਡੀਆਂ ਮੋਟਰਾਂ ਤੇ ਤੁਹਾਡੇ ਗਲੇ ਹੋਏ ਆਲੂ ਖਾਂਦੇ ਨੇ, ਤੁਸੀਂ ਉਹਨਾਂ ਦੇ ਵਿਰੋਧ 'ਚ ਗੱਲਾਂ ਕਰਦੇ ਹੋ। ਤੁਸੀਂ ਉਹਨਾਂ ਦੇ ਮੂੰਹ ਖੋਲੋ ਜਿਹੜੇ ਤੁਹਾਡੇ ਤੋਂ ਵੱਡੇ ਨੇ। ਜਿੱਦਣ ਤੁਹਾਨੂੰ ਝੇ ਬਾਈ ਦਾ ਘਰ ਆਉਂਦਾ ਆ, ਵੱਡੇ ਦੇ ਨਾਲ ਟੱਕਰ ਲੈਣ ਵਾਸਤੇ ਬਾਈ ਦਾ ਘਰ ਹੈ, ਗਰੀਬ ਤੇ ਟੱਕਰ ਲੈਣ ਵਾਸਤੇ ਗਰੀਬ। ਸਾਨੂੰ ਕਹਿਣਗੇ ਇਹ ਤਾਂ ਜੀ ਪੰਜਾਬ ਵਿਰੋਧੀ ਹੈ। ਅਸੀਂ ਪੰਜਾਬ ਵਿਰੋਧੀ ਨਹੀਂ ਹਾਂ, ਅਸੀਂ ਨੀਤੀ ਪਾਲਿਸੀ ਦੀ ਗੱਲ ਕਰਦੇ ਹਾਂ। ਜੇ ਤੁਸੀਂ ਕਿਸੇ ਗੁਰੂਆਂ ਦੀ ਗੱਲ ਤੋਂ ਵੀ ਸਿੱਖਿਆ ਲੈਣੀ ਹੋਵੇ, ਗੁਰੂ ਤਾਂ ਇਹ ਨੀਵਿਆਂ ਨਾਲ ਇਹ ਖੜੇ ਨੇ ਹਮੇਸ਼ਾ। ਉਹ ਤਾਂ ਕਹਿੰਦੇ ਨੇ ਅਸੀਂ ਤਾਂ ਨੀਵਿਆਂ ਨਾਲ ਆ। ਉਹਨੇ ਮਲਕ ਭਾਗੋ ਦੀ ਰੋਟੀ ਨਹੀਂ ਖਾਧੀ, ਭਾਈ ਲਾਲੋ ਦੀ ਰੋਟੀ ਖਾਧੀ ਹੈ ਬਾਈ। ਅਸੀਂ ਤਾਂ ਉਸ ਲਾਈਨ ਤੇ ਖੜੇ ਹਾਂ, ਸੋਥੋਂ ਪਹਿਰੇਦਾਰੀ ਸੋਥੋਂ ਨਹੀਂ ਹੁੰਦੀ। ਸਾਨੂੰ ਤੁਸੀਂ ਕਾਮਰੇਡ ਕਹਿੰਦੇ ਹੋ। ਬਿਹਾਰੀ ਤੇ ਬਿਹਾਰੀ ਦੇ ਨਾਂ ਨਾਲ ਤੁਹਾਨੂੰ ਕੀ ਨਫ਼ਰਤ ਹੈ? ਭਈਏ ਦੇ ਨਾਂ ਨਾਲ ਤੁਹਾਨੂੰ ਕੀ ਨਫ਼ਰਤ ਹੈ? ਭਈਏ ਦਾ ਮਤਲਬ ਭਰਾ, ਭਰਾ ਨਾਲ ਕਾਹਦੀ ਨਫ਼ਰਤ ਹੈ?
ਤੁਸੀਂ ਭਈਆਂ ਨੂੰ ਭਰਾ ਸਮਝਦੇ ਹੋ?
ਅਸੀਂ ਤਾਂ ਭਰਾ ਸਮਝਦੇ ਹਾਂ ਜੀ ਤਾਂ ਮਜ਼ਦੂਰਾਂ ਨੂੰ, ਜਿਹੜੇ ਗਰੀਬ, ਅਸੀਂ ਤਾਂ ਜਿਹੜੇ ਸਾਡੇ ਤੋਂ ਨੀਵੇਂ ਨੇ, ਅਸੀਂ ਤਾਂ ਉਹਨਾਂ ਨਾਲ ਲੜਾਈ ਤਾਂ ਕਰਨ ਦਾ ਕਦੇ ਸੋਚ ਵੀ ਨਹੀਂ ਸਕਦੇ।
ਇਸ ਟਾਈਮ ਜਦੋਂ ਐਡਾ ਵੱਡਾ ਸੰਕਟ ਹੜ੍ਹਾਂ ਦਾ ਆ ਗਿਆ ਤੇ ਸੰਘਰਸ਼ ਲੜਨ ਦੀ ਲੋੜ ਆ ਹੜ੍ਹ ਪੀੜਤਾਂ ਦੇ ਲਈ, ਸਰਕਾਰਾਂ ਤੇ ਦਬਾਅ ਪਾਉਣ ਦੇ ਲਈ ਇੱਕ ਵੱਡੇ ਸੰਘਰਸ਼ ਦੀ ਲੋੜ ਹੈ। ਇਸ ਟਾਈਮ ਦੇ ਉੱਪਰ ਪੰਜਾਬ ਦੇ ਵਿੱਚ ਇੱਕ ਹੋਰ ਮੁੱਦਾ ਖੜਾ ਕਰ ਦਿੱਤਾ ਗਿਆ ਹੈ, ਉਹ ਹੈਗਾ ਜੀ ਪ੍ਰਵਾਸੀ ਬਨਾਮ ਪੰਜਾਬੀ। ਕਹਿੰਦੇ ਜੀ ਇਹ ਭਈਏ ਸਾਡਾ ਸਭ ਤੋਂ ਵੱਡਾ ਨੁਕਸਾਨ ਕਰ ਰਹੇ ਆ, ਇਹਨਾਂ ਨੂੰ ਇੱਥੋਂ ਭਜਾ ਦਈਏ ਤੇ ਫਿਰ ਪੰਜਾਬ ਬਚ ਜਾਏਗਾ। ਇਹ ਮੁੱਦਾ ਇਸ ਟਾਈਮ ਹੀ ਕਿਉਂ ਖੜਾ ਕੀਤਾ ਗਿਆ?
ਉਹ ਪੰਜਾਬ ਦੇ ਠੇਕੇਦਾਰ ਨੇ ਜੀ, ਜਿਹੜੇ ਵੱਡੇ ਠੇਕੇਦਾਰ ਨੇ, ਜਿਹੜੇ ਪੰਜਾਬ ਦੇ ਵੱਡੇ ਠੇਕੇਦਾਰ ਬਣੇ ਹੋਏ ਨੇ, ਉਹ ਹਮੇਸ਼ਾ ਹੀ ਠੇਕੇਦਾਰ ਰਹਿੰਦੇ ਨੇ। ਉਹ ਹਮੇਸ਼ਾ ਹੀ ਠੇਕੇਦਾਰ ਰਹਿੰਦੇ ਪੰਜਾਬ ਨੂੰ, ਪੰਜਾਬ ਦੇ ਆਪਦੇ ਆਪ ਨੂੰ ਵਾਰਸ ਕਹਾਉਂਦੇ ਨੇ ਉਹ ਪੰਜਾਬ ਦੇ। ਜਾਣੀ ਜਿਹੜੇ ਲੋਕ ਪ੍ਰਵਾਸੀਆਂ ਦੀ ਮਦਦ ਕਰ ਰਹੇ ਨੇ, ਜਿਹੜੇ ਕਹਿੰਦੇ ਨੇ ਵੀ ਤੁਸੀਂ ਇਹ ਗਲਤ ਕਰ ਰਹੇ ਹੋ, ਇੱਕ ਪ੍ਰਵਾਸੀ ਨੇ ਨੁਕਸ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਦੇ ਦਿਓ, ਉਹਨੂੰ ਮੌਤ ਦੀ ਸਜ਼ਾ ਦੇ ਦਿਓ, ਵਿਸ਼ੇਸ਼ ਅਦਾਲਤ ਕਰਕੇ ਉਹਨੂੰ ਜਿੰਨੀ ਸਜ਼ਾ ਮਿਲਦੀ ਹੈ ਥੋੜੀ ਹੈ। ਉਹਨੇ ਬਹੁਤ ਵੱਡਾ ਕ੍ਰਾਈਮ ਕੀਤਾ ਹੈ। ਕ੍ਰਾਈਮ ਕਰਨ ਵਾਲੇ ਦੇ ਨਾਲ ਉਹਦੇ ਭਾਈਚਾਰੇ ਨੂੰ ਨਹੀਂ ਮਾਰਿਆ ਜਾਂਦਾ, ਉਹਦੀ ਜਮਾਤ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਅਸੀਂ ਜਿਹੜੇ ਇਹ ਕਹਿੰਦੇ ਆ ਤਾਂ ਇਹ ਪੰਜਾਬ ਦੋਖੀ ਹੈ, ਇਹ ਪੰਜਾਬ ਦਾ ਵਿਰੋਧ ਕਰਦੇ ਆ, ਇਹ ਪੰਜਾਬ ਪੱਖੀ ਨਹੀਂ।
ਔਰ ਪ੍ਰਵਾਸੀ ਇੱਥੇ ਜੀ ਦੋ ਤਰ੍ਹਾਂ ਦੇ ਆਏ ਨੇ, ਤੁਸੀਂ ਗੱਲ ਕੀਤੀ ਹੈ, ਇੱਕ ਤਾਂ ਮਜ਼ਦੂਰ ਬਣ ਕੇ ਆਏ ਗਰੀਬ, ਇੱਕ ਕਾਰਪੋਰੇਟ ਬਣ ਕੇ, ਕੰਪਨੀਆਂ ਬਣ ਕੇ ਆਏ ਨੇ। ਤੁਹਾਡੀ ਜਥੇਬੰਦੀ ਇਹਨਾਂ ਦੋਨਾਂ ਚੋਂ ਕਿਹੜੇ ਪ੍ਰਵਾਸੀਆਂ ਦੇ ਉਲਟ ਖੜਦੀ ਹੈ ਕਿ ਦੋਵਾਂ ਦੇ ਹੀ ਨਹੀਂ ਖੜਦੀ?
ਅਸੀਂ ਕਾਰਪੋਰੇਟਾਂ ਦੇ ਵਿਰੁੱਧ ਹਾਂ, ਮਜ਼ਦੂਰਾਂ ਦੇ ਹਮੇਸ਼ਾ ਪੱਖ 'ਚ ਹਾਂ। ਉਹ ਕਿਸੇ ਵੀ, ਦੇਖੋ, ਪ੍ਰਵਾਸੀ ਦਾ ਪਹਿਲੀ ਗੱਲ ਤਾਂ ਉਹਨੂੰ ਕਿਹਾ ਜਾਂਦਾ ਜਿਹੜਾ ਦੂਜੇ ਦੇਸ਼ ਦਾ ਹੋਵੇ। ਇਹ ਪ੍ਰਵਾਸੀ ਨਹੀਂ, ਦੇਸ਼ ਵਾਸੀ ਹੈ, ਇਸੇ ਦੇਸ਼ ਦੇ ਆ। ਸਾਡੇ ਦੇਸ਼ ਦੇ ਵਿੱਚ ਅਸੀਂ ਕਿਤੇ, ਉਹ ਕਿਤੇ, ਕੋਈ ਨੌਕਰੀ ਕਰਕੇ ਖਾਂਦਾ, ਦਿਹਾੜੀ ਕਰਕੇ ਖਾਂਦਾ, ਉਹਦੇ ਤੇ ਸਾਨੂੰ ਕੋਈ ਇਲਜ਼ਾਮ ਲਾਉਣਾ ਨਹੀਂ ਚਾਹੀਦਾ ਦੂਜੀ ਗੱਲ, ਕ੍ਰਾਈਮ ਕੋਈ ਵੀ ਕਰ ਸਕਦਾ।
ਜੀ।
ਇਹ ਇੱਕ ਬੰਦਾ ਕ੍ਰਾਈਮ ਕਰਦਾ, ਉਹਦਾ ਸਾਰੀ ਕਮਿਊਨਿਟੀ ਨੂੰ, ਸਾਰੇ ਭਾਈਚਾਰੇ ਨੂੰ ਨਿਸ਼ਾਨਾ ਬਣਾਉਣਾ ਬਿਲਕੁਲ ਗਲਤ ਹੈ। ਇਹ ਦੰਗੇ ਫੈਲਾਊਗਾ, ਇਹ ਭਰਾ ਲੜਾਈ ਬਣਾਊਗਾ, ਇਹ ਸੰਨ 47 ਬਣਾਊਗਾ, ਇਹ 84 ਬਣਾਊਗਾ। ਇਹ ਤੋਂ ਖਬਰਦਾਰ ਹੋਣਾ ਚਾਹੀਦਾ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਭਰਾ ਇਹ ਪੰਜਾਬ ਦੇ ਹਿਤੈਸ਼ੀ ਕਹਾਉਂਦੇ ਨੇ, ਤੁਸੀਂ ਬੜੇ ਹਿਤੈਸ਼ੀ ਹੋ, ਸ਼ਾਬਾਸ਼ ਏ ਤੁਹਾਡੇ।
ਜੇ ਤੁਸੀਂ ਨੇ ਪੰਜਾਬ ਬਚਾ ਲਿਆ, ਚੰਗੀ ਗੱਲ ਹੈ, ਪੰਜਾਬ ਨੂੰ ਬਚਾ ਲਓ। ਅਸੀਂ ਕਹਿੰਦੇ ਵੀ ਆਹ ਭਾਈਚਾਰਾ ਵੀ ਬਚਾ ਲਓ। ਜੇ ਤੁਸੀਂ ਪੰਜਾਬ ਬਚਾਉਣਾ, ਭਾਈਚਾਰੇ ਨਾਲ ਬਚੂਗਾ ਪੰਜਾਬ।
ਇੱਕ ਸਰਦਾਰ ਪਰਿਵਾਰ ਆਇਆ ਜੀ ਯੂਪੀ ਤੋਂ ਕੱਲ, ਉਹ ਕੈਮਰਿਆਂ ਦੇ ਉੱਪਰ, ਚੈਨਲਾਂ ਦੇ ਉੱਪਰ ਆਏ ਨੇ। ਉਹਨਾਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਆ ਵੀ ਅਸੀਂ ਹਜ਼ਾਰਾਂ ਪੰਜਾਬੀ ਪਰਿਵਾਰ ਯੂਪੀ 'ਚ ਰਹਿ ਰਹੇ ਹਾਂ। ਉਹ ਕਹਿੰਦੇ ਜੇ ਤੁਸੀਂ ਆਹ ਮਾਹੌਲ ਇੱਥੇ ਭੜਕਾਓਗੇ ਤਾਂ ਉੱਥੇ ਸਾਡੇ ਖਿਲਾਫ ਮਾਹੌਲ ਭੜਕ ਜੇਗਾ। ਉਹ ਕਹਿੰਦੇ ਕਿਉਂ ਸਾਡੇ ਨਾਲ 84 ਵਾਲਾ ਵਰਤਾਰਾ ਕਰਾਉਣਾ ਚਾਹੁੰਦੇ ਹੋ? ਉਹ ਇੱਕ ਸਰਦਾਰ ਪੰਜਾਬੀ ਹੱਥ ਜੋੜ ਕੇ ਬੇਨਤੀ ਕਰ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਜੀ ਹੁਣ ਦਿਹਾੜੀਦਾਰ ਵਿਚਾਰੇ ਗਰੀਬ ਨੇ, ਇਹਨਾਂ ਨੂੰ ਤਾਂ ਛਿੱਤਰ ਮਾਰੋ ਕੱਢ ਦੇਣਗੇ, ਝੋਲੇ ਚੱਕਣਗੇ, ਵਗ ਜਾਣਗੇ। ਇੱਥੇ ਨਹੀਂ ਦਿਹਾੜੀ ਮਿਲੂ, ਮੈਸੂਰ 'ਚ ਜਾਂ ਕਰਨਾਟਕਾ 'ਚ ਕਰ ਲੈਣਗੇ, ਆਂਧਰਾ 'ਚ ਕਰ ਲੈਣਗੇ, ਜਾਂ ਭਾਈ ਹਰਿਆਣੇ 'ਚ ਕਰ ਲੈਣਗੇ, ਜਾਂ ਉਹ ਉੱਥੇ ਵੀ ਇਹਨਾਂ ਦੇ ਥਾਂ ਟਿਕਾਣੇ ਹੈਗੇ ਨੇ ਬੜੇ। ਜਿਹੜੇ ਇਹ ਸਾਡੇ ਪ੍ਰਵਾਸੀ ਆ ਨਾ, ਜਿਹੜੇ ਜਿਨ੍ਹਾਂ ਨੂੰ ਪ੍ਰਵਾਸੀ ਕਹਿੰਦੇ ਨੇ, ਜਿਹੜੇ ਬਿਹਾਰ ਤੋਂ ਲੇਬਰ ਆਉਂਦੀ ਆ, ਇਹਨਾਂ ਦੇ ਉੱਥੇ ਥਾਂ ਟਿਕਾਣੇ ਹੈਗੇ। ਜਿਹੜੇ ਸਾਡੇ ਯੂਪੀ 'ਚ ਗਏ ਨੇ, ਉਹਨਾਂ ਦੇ ਤਾਂ ਪੰਜਾਬ 'ਚ ਥਾਂ ਟਿਕਾਣੇ ਵੀ ਹੈ ਨਹੀਂ। ਉਹ ਤਾਂ ਸਾਰੀਆਂ ਸਾਰੀਆਂ ਜ਼ਮੀਨਾਂ ਵੇਚ ਕੇ ਉੱਥੇ ਘਰ ਪਾ ਰੱਖੇ ਨੇ ਜੀ ਉਹਨਾਂ ਨੇ, ਕੋਠੀਆਂ ਪਾ ਰੱਖੇ ਨੇ। ਉਹ ਤਾਂ ਮੌਜ ਕਰਦੇ ਨੇ, ਉਹ ਤਾਂ ਬੁੱਲੇ ਵੱਢਦੇ ਨੇ, ਉਹ ਤਾਂ ਸਰਦਾਰ ਨੇ, ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ। ਇਸ ਕਰਕੇ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਇਹ ਬਿਲਕੁਲ ਠੀਕ ਹੈ, ਜੇ ਕਿਸੇ ਸਾਥੀ ਨੇ ਤੁਹਾਨੂੰ ਇਹ ਗੱਲ ਕਹੀ ਹੈ ਵੀ ਸਾਡਾ ਕੀ ਬਣੂਗਾ, ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਇਹ ਗੱਲ ਹਾਕਮਾਂ ਦੇ ਪੱਖ 'ਚ ਭੁਗਤਦੀ ਹੈ। ਇਹ ਪਾੜਾ ਨਾ ਪਾਓ। ਜਾਤਾਂ ਦਾ, ਧਰਮ ਦਾ, ਰਾਜਾਂ ਦਾ, ਇੱਕ ਦੂਜੇ ਦਾ ਭਾਈ ਮਾਰ ਭਰਾ ਮਾਰ ਜੰਗ ਲੜਾਉਣ ਦਾ ਇਹ ਪਾੜਾ ਨਾ ਪਾਓ, ਇਹ ਖਤਰਨਾਕ ਹੈ, ਮੇਰੀ ਬੇਨਤੀ ਹੈ।
ਇੱਕ ਤੁਸੀਂ ਗੱਲ ਕੀਤੀ ਸੀ ਕਿ ਪੰਜ ਪਿਆਰਿਆਂ ਚੋਂ ਵੀ ਕੁਝ ਪੰਜਾਬ ਦੇ ਨਹੀਂ ਸੀ, ਉਹਦੇ ਤੇ ਵੀ ਕੁਝ ਲੋਕ ਤੁਹਾਨੂੰ ਟਾਰਗੇਟ ਕਰ ਰਹੇ ਨੇ ਵੀ ਇਹ ਜੀ ਭਈਆਂ ਨੂੰ ਪੰਜ ਪਿਆਰਿਆਂ ਨਾਲ ਮਿਲਾ ਰਹੇ ਨੇ। ਕੀ ਤੁਸੀਂ ਉਹਨਾਂ ਪ੍ਰਵਾਸੀਆਂ ਨੂੰ ਪੰਜ ਪਿਆਰਿਆਂ ਨਾਲ ਮਿਲਾ ਰਹੇ ਹੋ?
ਮੇਰਾ ਮਤਲਬ ਕਹਿਣ ਦਾ ਤਾਂ ਇਹ ਸੀ ਵੀ ਜਦੋਂ ਇੱਕ ਵੱਡੇ ਇਕੱਠ ਦੇ ਵਿੱਚੋਂ ਗੁਰੂ ਨੇ ਸਿਰ ਮੰਗੇ, ਤਾਂ ਸਿਰ ਦੇਣ ਵਾਸਤੇ ਖੜੇ ਕੌਣ ਹੋਏ? ਉਹੀ ਭਈਏ। ਉਹਨਾਂ ਨੇ ਸਿੱਖੀ ਸਰੂਪ ਧਾਰਨ ਕਰ ਲਿਆ, ਇਹਦੇ ਚ ਦੋ ਰਾਵਾਂ ਨਹੀਂ, ਬਿਲਕੁਲ ਠੀਕ ਹੈ। ਉਹਨਾਂ ਨੇ ਸਿੱਖੀ ਸਿਧਾਂਤਾਂ ਨੂੰ ਅਪਣਾ ਲਿਆ, ਬਿਲਕੁਲ ਠੀਕ ਹੈ। ਪਰ ਉਦੋਂ ਖੜੇ ਕੌਣ ਹੋਏ? ਉਦੋਂ ਵਲੰਟੀਅਰ ਕੌਣ ਹੋਏ ਸਿਰ ਦੇਣ ਨੂੰ? ਸਵਾਲ ਤਾਂ ਇਹ ਹੈ ਨਾ ਬਈ। ਮੈਂ ਤਾਂ ਉਹ ਉਦਾਹਰਨ ਇਸ ਕਰਕੇ ਦਿੱਤੀ ਸੀ ਵੀ ਉਦੋਂ ਇੱਥੇ ਇਹ ਨਹੀਂ ਦੇਖਿਆ ਜਾਂਦਾ ਇਹ ਕੌਮ ਦੇ ਵਿੱਚ, ਇਹ ਦੇਸ਼ ਦੇ ਵਿੱਚ, ਇਹ ਕਿਰਤੀਆਂ ਦੇ ਵਿੱਚ ਗੈਰਤਮੰਦ ਕੌਣ ਨੇ। ਉੱਥੇ ਨਾ ਇਹ ਗਿਣਿਆ ਗਿਆ ਕੋਈ ਇਸ ਕਿਹੜੀ ਸਟੇਟ ਦਾ, ਉਹਨੂੰ ਪੰਜ ਪਿਆਰਿਆਂ ਦਾ ਰੂਪ ਦਿੱਤਾ ਗਿਆ। ਮੇਰਾ ਤਾਂ ਕਹਿਣ ਦਾ ਸਿਰਫ ਮਤਲਬ ਇਹ ਸੀ ਵੀ ਤੁਸੀਂ ਜਿਨ੍ਹਾਂ ਨੂੰ ਭਈਏ ਕਹਿ ਰਹੇ ਹੋ, ਇਹ ਵੀ ਕਿਰਤੀ ਨੇ, ਇਹ ਵੀ ਦਲੇਰ ਨੇ, ਇਹ ਵੀ ਲੜਾਕੇ ਨੇ, ਇਹ ਵੀ ਹੱਕ ਸੱਚ ਲਈ ਖੜ ਸਕਦੇ ਨੇ, ਤੇ ਇਹਨਾਂ ਨੂੰ ਤੁਸੀਂ ਨਿਸ਼ਾਨਾ ਬਣਾ ਕੇ ਨਖੇੜੋ ਨਾ।
ਪਰ ਉਹ ਕਹਿੰਦੇ ਜਿਹੜੇ ਪੰਜ ਪਿਆਰੇ ਬਣਾਏ ਸੀਗੇ, ਉਹ ਤਾਂ ਬੜੇ ਸੁਲਝੇ ਹੋਏ ਬੰਦੇ ਸੀ, ਉਹ ਤਾਂ ਬੜੇ ਸਿੱਖੀ ਸਿਧਾਂਤਾਂ ਵਾਲੇ ਸੀਗੇ, ਤੇ ਜਿਹੜੇ ਹੁਣ ਵਾਲੇ ਨੇ ਤੁਸੀਂ ਇਹਨਾਂ ਨਾਲ ਮਿਲਾ ਰਹੇ ਹੋ ਉਹਨਾਂ ਨੂੰ।
ਜਿਹੜੇ ਸਿੱਖ ਸਿਧਾਂਤ ਨੇ, ਉਹ ਪੰਜ ਪਿਆਰੇ ਬਣਨ ਤੋਂ ਬਾਅਦ ਹੀ ਬਣਾਏ ਆ।
ਪਹਿਲਾਂ ਉਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ? ਜਿਹੜਾ ਸਾਥੀ ਇਹ ਕਹਿੰਦਾ ਵੀ ਪੰਜ ਇਹ ਤਾਂ ਬੜੇ ਪਰਪੱਕ ਸੀ, ਉਹ ਉਹਨਾਂ ਨੂੰ ਜਾਣਦਾ ਵੀ ਨਹੀਂ ਸੀ। ਜਿਹੜੇ ਸਾਥੀ ਨੇ ਕੋਈ ਤੁਹਾਨੂੰ ਇਹ ਕਿਹਾ ਵੀ ਇਹ ਤਾਂ ਉਹ ਸੀ, ਉਹ ਤੁਹਾਨੂੰ ਤਾਂ ਸ਼ਨਾਖਤ ਹੀ ਨਹੀਂ ਸੀ, ਤੁਹਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੌਣ ਉਹਨਾਂ ਚ ਉੱਠ ਖੜੂਗਾ। ਆਹ ਲੱਖਾਂ ਦੇ ਇਕੱਠ ਦੇ ਵਿੱਚੋਂ ਜੇ ਦੋ ਬੰਦੇ ਉੱਠ ਕੇ ਕਹਿੰਦੇ ਨੇ ਮੇਰਾ ਸਿਰ ਤਿਆਰ ਹੈ ਜੀ, ਉਹ ਹੁਣ ਆਪਾਂ ਉਹਦੇ ਬਾਰੇ ਕੀ ਜਾਣਦੇ ਆ ਜੀ? ਉਹਦੇ ਬਾਰੇ ਤੁਹਾਨੂੰ ਪਹਿਲਾਂ ਕਿਵੇਂ ਪਤਾ ਲੱਗ ਗਿਆ? ਹੁਣ ਆਪਾਂ ਇੰਨੇ ਬੰਦੇ ਬੈਠੇ ਆ ਇੱਥੇ, ਆਪਣੇ ਤੇ ਲਾਠੀ ਚਾਰਜ ਹੋ ਗਏ, ਕੀ ਪਤਾ ਗੋਲੀ ਕਿਹਦੇ ਲੱਗੂ, ਕਿਹੜਾ ਪੁਲਿਸ ਦੀ ਛਾਤੀ ਜਾ ਕੇ ਵੱਜੂਗਾ। ਇਹਦਾ ਆਪਾਂ ਨੂੰ ਪਹਿਲਾਂ ਕਿਹੜਾ ਪਤਾ? ਇਹ ਤਾਂ ਸ਼ਹੀਦ ਹੋਏ ਤੋਂ ਬਾਅਦ ਹੀ ਪਤਾ ਲੱਗੂਗਾ। ਇਸ ਕਰਕੇ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ, ਜਦੋਂ ਕੋਈ ਗੱਲ ਹੁੰਦੀ ਹੈ, ਅਸੀਂ ਉਹਨਾਂ ਨੂੰ ਇਹ ਮੰਨਦੇ ਹਾਂ ਵੀ ਉਹ ਸ਼ਹਾਦਤਾਂ ਦੇਣ ਵਾਸਤੇ, ਮੇਰਾ ਉਦਾਹਰਨ ਦੇਣ ਦਾ ਮਤਲਬ ਸਿਰਫ ਇਹ ਸੀ ਵੀ ਤੁਸੀਂ ਇਹ ਨਾ ਕਹੋ ਵੀ ਉਹ ਬਿਹਾਰ, ਬੰਗਾਲ, ਪਸ਼ਾਮ, ਕਰਨਾਟਕ ਅੱਡ ਹੈ, ਭਾਰਤ ਦੇ ਵਾਸੀ ਸੀ। ਤੇ ਭਾਰਤ ਨੂੰ ਤਾਂ ਸਾਡਾ, ਅਸੀਂ ਤਾਂ ਸਾਡੇ ਤਾਂ ਗੁਰੂ ਭਾਰਤ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਪਟਨਾ ਦੇ ਵਿੱਚ ਹੋਇਆ ਆ। ਪਿਛਲੇ ਦਿਨ ਗੁਰੂ ਤੇਗ ਬਹਾਦਰ ਦਾ ਦਿਵਸ ਮਨਾਉਣ ਦੀ ਖਾਤਰ ਕਿੱਡਾ ਵੱਡਾ ਮੁਜ਼ਾਹਰਾ ਤੇ ਕਿੱਡੀ ਵੱਡੀ ਮੀਟਿੰਗ ਹੋਈ ਆ, ਉਹ ਪਟਨਾ ਦੇ ਵਿੱਚ ਹੀ ਹੋਈ ਆ ਜੀ। ਤੇ ਤੁਸੀਂ ਉਸ ਨੂੰ ਓਪਰਾ ਕਿਉਂ ਲੱਗੀ ਜਾਂਦਾ ਹੈ?
ਇੱਕ ਸਵਾਲ ਇਹ ਵੀ ਹੈ ਉਗਰਾਹਾਂ ਸਾਹਿਬ, ਵੀ ਕਹਿੰਦੇ ਜਿਹੜੇ ਅੱਜ ਭਈਏ ਭਜਾਉਣ ਦਾ ਨਾਅਰਾ ਲਾ ਰਹੇ ਨੇ, ਇਹਨਾਂ ਦੇ ਵਿੱਚੋਂ ਹੀ ਕਾਫੀ ਗਿਣਤੀ ਉਹ ਨੇ ਜਿਹੜੇ ਇੱਥੋਂ ਦੇ ਜਿਹੜੇ ਪੰਜਾਬੀ ਮਜ਼ਦੂਰ ਨੇ, ਉਹਨਾਂ ਦੇ ਖਿਲਾਫ ਪਿੰਡਾਂ 'ਚ ਮਤੇ ਪਾਉਂਦੇ ਹੁੰਦੇ ਨੇ। ਜਦੋਂ ਝੋਨਾ ਲਵਾਈ ਦਾ ਸੀਜ਼ਨ ਆਉਂਦਾ, ਉਦੋਂ ਉਹ ਇਹਨਾਂ ਭਈਆਂ ਨੂੰ ਲਿਆ ਕੇ ਝੋਨਾ ਲਵਾਉਂਦੇ ਨੇ ਤੇ ਆਪਣੇ ਪੰਜਾਬੀ ਮਜ਼ਦੂਰਾਂ ਖਿਲਾਫ ਮਤੇ ਪਾਉਂਦੇ ਨੇ, ਤੇ ਅੱਜ ਉਹ ਕਹਿ ਰਹੇ ਨੇ ਭਈਏ ਭਜਾਓ। ਇਦਾਂ ਦਾ ਕੋਈ ਗੱਲ ਲੱਗਦੀ ਹੈ ਤੁਹਾਨੂੰ?
ਸੌੜੀ ਸੋਚ ਦੇ ਮਾਲਕ ਨੇ, ਸੌੜੀ ਸੋਚ ਦੇ ਮਾਲਕ ਤੇ ਮਤਲਬ ਪ੍ਰਸਤ ਲੋਕ ਇਹ ਨੇ। ਉਦੋਂ ਭਈਏ ਵਧੀਆ ਲੱਗਦੇ ਨੇ।
ਉਗਰਾਹਾਂ ਸਾਹਿਬ, ਹੁਣ ਪੰਜਾਬ ਦੇ ਵਿੱਚ ਜਿਹੜਾ ਇਹ ਇੱਕ ਪਾੜਾ ਪਾਊ ਫਿਰਕੂ ਮਾਹੌਲ ਬਣਾਇਆ ਜਾ ਰਿਹਾ ਹੈ, ਇਹਦੇ ਵਿੱਚ ਤੁਸੀਂ ਆਹ ਜਿਹੜਾ ਕੋਸ਼ਿਸ਼ ਕਰਕੇ ਪਾਣੀ ਛਿੜਕਣ ਦੀ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ, ਲੱਗਦਾ ਕਿੰਨਾ ਕੁ ਅਸਰਦਾਰ ਸਾਬਤ ਹੋਏਗੀ?
ਦੇਖੋ, ਅਸਰਦਾਰ ਸਾਬਤ ਹੁੰਦਾ ਕਿ ਨਹੀਂ ਹੁੰਦਾ, ਇਹ ਤਾਂ ਦੇਖੋ ਜੀ ਲੋਕਾਂ ਨੇ ਦੱਸਣਾ। ਅਸੀਂ ਆਪਦਾ ਫਰਜ਼ ਜਿਹੜਾ ਅਸੀਂ ਪਲਾਨ ਜੋ ਕੀਤਾ ਸੀ, ਅਸੀਂ ਲੋਕਾਂ ਨੂੰ ਦੱਸਿਆ ਵੀ ਅਸੀਂ ਆਹ ਕਰਨ ਜਾ ਰਹੇ ਹਾਂ। ਇਹਦੇ ਪਿੱਛੇ ਸਾਡਾ ਕੋਈ ਮਨੋਰਥ ਨਹੀਂ, ਸਿਰਫ ਮਦਦ ਕਰਨਾ, ਆਪਣੇ ਭੈਣ ਭਰਾਵਾਂ ਦੀ ਮਦਦ ਕਰਨਾ, ਲੋਕਾਂ ਤੋਂ ਲੈ ਕੇ ਲੋਕਾਂ ਨੂੰ ਦੇਣਾ, ਉਹ ਸਾਡਾ ਕੰਮ ਹੈ, ਉਹ ਅਸੀਂ ਕਰ ਰਹੇ ਹਾਂ। ਅਸੀਂ ਸੇਵਾ ਇਧਰੋਂ ਇਕੱਠੀ ਕੀਤੀ, ਇਧਰਲੇ ਪਾਸੇ ਭੁਗਤਾਤੀ। ਇਹ ਨਹੀਂ ਅਸੀਂ ਬਕਾਇਦਾ ਲਿਸਟਾਂ ਬਣਾ ਰਹੇ ਹਾਂ। ਦੇਖੋ, ਆਹ ਜਿਹੜੀ ਟਰਾਲੀ ਹੈ, ਜਿਹੜੇ ਪਿੰਡ 'ਚ ਜਾਊਗੀ ਜੀ, ਇਹ ਟਰਾਲੀ ਨੇ ਪਹਿਲਾਂ ਤਾਂ ਜਿੱਥਾ ਸਮਾਨ ਇਕੱਠਾ ਕੀਤਾ, ਜਿੰਨਾ ਸਮਾਨ ਇਕੱਠਾ ਕੀਤਾ, ਆਪਦੇ ਪਿੰਡ 'ਚ ਹਿਸਾਬ ਦੇਣਾ। ਦੂਜਾ ਇਹਨਾਂ ਨੇ ਹਿਸਾਬ ਦੇਣਾ ਇਹ ਟਰਾਲੀ ਕਿੱਥੇ ਗਈ, ਕਿਹੜੇ ਪਿੰਡ 'ਚ ਦੇ ਆਏ, ਕਿੰਨਾ ਬੰਦਿਆਂ ਦੇ, ਉਹਦੀ ਲਿਸਟ ਬਣਨੀ ਹੈ। ਸਾਡੇ ਕੋਲੇ ਜਿਹੜੀ 2 ਦਰਜਨ ਪਿੰਡਾਂ ਦੇ ਲਿਸਟਾਂ ਅਸੀਂ ਵੰਡ ਕੇ ਆਏ, ਰਾਸ਼ਨ ਕੱਲ੍ਹ ਵੰਡਿਆ ਜਿਹੜਾ, ਉਹਦੀਆਂ ਲਿਸਟਾਂ ਸਾਡੇ ਕੋਲੇ ਆ ਗਈਆਂ। ਇਹਨਾਂ ਦੇ ਆ ਜਨਰਲ ਸੈਕਟਰੀ ਜਿਹੜੇ ਆ, ਇਹਦੇ ਕੋਲ ਲਿਸਟਾਂ ਆ ਗਈਆਂ। ਉਹ ਸਾਰੀਆਂ ਲਿਸਟਾਂ ਸਾਡੇ ਕੋਲ ਨੇ, ਅਸੀਂ ਸੋਸ਼ਲ ਮੀਡੀਆ ਤੇ ਪਾਵਾਂਗੇ ਜੀ।